ਲਓ ਜੀ, ਆਪਾਂ ਜਾਂਦੇ ਹੁੰਦੇ ਹੁਣ ਮਹਾਰਾਜ ਦੇ ਦਰਸ਼ਨ ਕਰਾ ਦਈਏ। ਸਾਹਮਣੇ ਆ ਗਿਆ ਦਰਬਾਰ ਸਾਹਿਬ ਤੇ ਕਰ ਲਓ ਮਹਾਰਾਜ ਦੇ ਦਰਸ਼ਨ। ਤੇ ਚੱਲਦੇ ਹਾਂ ਹੁਣ ਆਪਾਂ ਗੱਡੀ ਕੋਲੇ। ਲਓ ਜੀ, ਆਪਣੇ ਬੰਦੇ ਨੇ ਗੱਡੀ ਤੇ ਪਾਣੀ ਫੇਰਤਾ ਤੇ ਤਿਆਰੀ ਹੈ ਸਾਰੀ ਹੁਣ ਚੱਲਣ ਦੀ। ਤੇ ਆਹ ਖੜੀ ਆਪਣੀ ਗੱਡੀ ਤੇ ਆਹ ਚਾਬੀ ਆ ਕਮਰੇ ਦੀ, ਛੁਟਾਈਏ, ਮੈਂ ਕਿਹਾ ਸੁਣਾ ਆਈਏ ਜੀ ਬਾਬੇ ਨੂੰ। ਤੇ ਚੱਲਦੇ ਹਾਂ ਹੁਣ। ਡੌਗੀ ਬਹੁਤ ਪਿਆਰੇ ਰਹਿੰਦੇ ਆ ਗੁਰੂ ਘਰਾਂ। ਆਹ ਸੇਵਾਦਾਰ ਸੇਵਾ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਇਹ 10 ਨੰਬਰ ਕਮਰੇ ਦੀ ਚਾਬੀ ਹੈ ਜੀ, ਤੇ ਇੱਕ ਆਪਣੀ ਉੱਥੇ ਨਾ ਰਾਡ ਪਈ ਹੈ ਜੀ, ਉਹ ਕੂਲਰ ਤੇ ਪਈ ਹੈ ਉੱਥੇ, ਠੀਕ ਹੈ ਜੀ, ਉਹ ਸਾਂਭ ਲਿਓ ਆਪਦੀ। ਚੰਗਾ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਆਪਣੇ ਬੰਦੇ ਪੀ ਰਹੇ ਨੇ ਚਾਹ। ਕਰ ਲਓ ਨਿਸ਼ਾਨ ਸਾਹਿਬ ਦੇ ਦਰਸ਼ਨ। ਝੂਲਦੇ ਨਿਸ਼ਾਨ ਰਹਿਣ ਬਾਜਾਂ ਵਾਲਿਆ ਤੇਰੇ। ਸੰਗਤ ਬਹੁਤ ਠਹਿਰਦੀ ਹੈ ਜੀ ਇੱਥੇ ਆ ਕੇ। ਆਹ ਖੜੀ ਆ ਆਪਣੀ ਰਾਣੀ ਸੁੰਦਰਾ, ਜਿਹੜੀ ਬਾਟਾਂ ਵੱਢਦੀ ਆਉਂਦੀ ਆ। ਓਏ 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 ਓਏ, ਰੁਕ ਜਾ, ਰੁਕ ਜਾ। ਲਓ ਜੀ, ਆਹ ਸਾਰੀ ਸੰਗਤ ਆਈ ਹੋਈ ਆ। ਆਹ ਖੜੀ ਆਪਣੀ ਗੱਡੀ। ਤੇ ਕਿਉਂ, ਹੋ ਗਈ ਬਾਈ ਤਿਆਰੀ?
ਹਾਂਜੀ, ਹਾਂਜੀ ਵੀਰ ਜੀ।
ਚਲੋ ਠੀਕ ਹੈ, ਇਹ ਵੀ ਜ਼ਰੂਰੀ ਹੈ।
ਹਾਂਜੀ।
ਆਹ ਖੜੀਆਂ ਨੇ ਆਪਣੀਆਂ ਦੋਨੇ ਗੱਡੀਆਂ ਜੀ।
ਸਾਈਡ ਤੇ।
ਤੇ ਇਹ ਰਹਿ ਗਿਆ ਜੀ ਸਾਰਾ ਗੁਰੂ ਘਰ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਲਓ ਜੀ, ਤੁਰ ਚੱਲੇ ਆਪਣੇ ਨਾਲ ਦੇ ਆਪਣੇ ਗੱਡੀ।
ਹੌਲੀ ਰੱਖ, ਮੂਵੀ ਬਣਾਉਣਾ।
ਰਾਣੀ ਸੁੰਦਰਾ ਰੋਟੀ ਬਣਦੀ ਪਹਾੜਾਂ ਦੀ। ਏਰੀਏ ਦਾ ਪਹਾੜੀ ਇਲਾਕਾ ਜੀ ਇਹ।
ਲੋ ਜੀ, ਆ ਪਹਾੜੀ ਏਰੀਆ ਸਾਰਾ।
ਮਣੀਕਰਨ ਵਾਲੀ ਆ ਉਹ ਆੜ ਜਿਹੜਾ ਇਹ
ਇੱਥੇ ਜੀ ਡਰ ਲੱਗਦਾ ਰਾਤ ਨੂੰ, ਰਾਤ ਨੂੰ ਤਾਂ ਉਦੋਂ ਵੀ ਡਰਦਾ ਇੱਥੇ
ਲੋ ਜੀ, ਰੋਡ ਸਾਰਾ ਇਹ ਬਰਹਾਨਪੁਰ ਵਾਲਾ ਸਾਰਾ ਨਵਾਂ ਬਣ ਰਿਹਾ, ਟੁੱਟਿਆ ਪਿਆ ਹੈਗਾ ਥਾਂ ਥਾਂ ਤੋਂ ਤੇ ਕੰਮ ਚੱਲੀ ਜਾ ਰਿਹਾ। ਲੋ ਜੀ, ਆਪਾਂ ਰੁਕੇ ਹਾਂ ਢਾਬੇ ਤੇ, ਤੇ ਨਾਲੇ ਚਾਹ ਪਾਣੀ ਪੀ ਲਾਂਗੇ ਤੇ ਨਾਲੇ ਦੇਖ ਲਓ ਜੀ ਹੋਰ ਰੈਸਟੋਰੈਂਟ ਆ ਫਿਰਦੀ ਆਪਣੀ ਜਨਤਾ। ਹਾਂ ਵੀ ਸੈੱਟ ਆ? ਕਿਉਂ ਸੁਬਰਾ, ਸੈੱਟ ਆ? ਕਰਦੇ ਅੰਗੂਠਾ ਜਿਹਾ ਖੜਾ ਹੈ। ਹੈਲੋ, ਅੰਗਰੇਜ਼ਾਂ ਵਾਲੀ ਫੀਲਿੰਗ ਹੈ ਓਏ। ਆਇਆ ਬਾਲ ਤਾਂ ਜਮੀ ਜੈਜੀ ਵੀ ਵਾਲੇ ਨੇ ਮੇਰੇ, ਹਨਾ? ਚੱਲ ਆ ਫਿਰ ਚੱਲੀਏ। ਲੋ ਜੀ, ਆਪਣੀ ਜਨਤਾ ਨੇ ਮਾਰੀ ਛਾਲ ਤੇ ਚੱਲੇ ਫਿਰ ਬਾਥਰੂਮ। ਔਖੇ ਹੋਏ ਬੈਠੇ ਸੀਗੇ ਦੇ। ਸ਼ੇਰ ਦੀ ਮੂਰਤੀ। ਢਾਬਾ ਕਾਫੀ ਮਸ਼ਹੂਰ ਲੱਗਦਾ ਏ। ਚਲੋ ਚੱਲ।
ਉਹ ਬੈਠੇ ਨੇ।
ਪਾਣੀ ਤਾਂ ਥੋੜਾ ਹੀ ਆ।
ਹੋਰ ਇੱਧਰ ਦੇਖ ਲੈ ਕਿੰਨੇ ਬੈਠੇ ਨੇ।
ਵਿੱਚ ਬੜੇ ਬੰਦੇ ਨੇ।
ਵਿੱਚ ਉਹ ਲਾਈ ਬੈਠੇ ਨੇ ਤੰਬੂ ਆ ਦੇਖੋ।
ਤੰਬੂ। ਲੋ ਜੀ, ਕਿਲ੍ਹਾ ਦਿਖਾਈਏ। ਪਹਾੜੀ ਤੇ ਅਸੀਰਗੜ੍ਹ ਕਿਲ੍ਹਾ। ਅਸੀਰਗੜ੍ਹ ਕਿਲ੍ਹਾ ਜੀ ਇਹ।
ਬਾਥਰੂਮ ਕਰਨ ਲੱਗ ਗਏ ਹੁਣ।
ਬਹੁਤ ਜ਼ਿਆਦਾ ਉੱਚੀ ਪਹਾੜੀ ਤੇ ਬਣਿਆ ਹੋਇਆ।
ਹੁਣ ਕਰਕੇ ਪੁੱਛ ਲਾ ਫਿਰ ਨਾਲ ਤਾਂ ਉਹ ਆ ਗਏ।
ਉਹ ਕਿੱਥੇ ਰਹਿ ਸਕਦੇ ਨੇ, ਆਉਣਗੇ ਉਹ। ਲੋ ਜੀ, ਚੱਲੇ ਦਰਬਾਰ ਸਾਹਿਬ। ਸਤਿਨਾਮ ਸ੍ਰੀ ਵਾਹਿਗੁਰੂ।
satnam waheguru, satnam. ਇੱਧਰ ਸਾਰੀ ਪਾਰਕਿੰਗ ਹੈ ਗੱਡੀ ਵਾਲੀ ਇਹ। ਲਓ ਜੀ, ਸਾਹਮਣੇ ਲੰਗਰ ਹਾਲ ਆ। ਸਾਰਾ ਸ਼ੈੱਡ ਨਵਾਂ ਪਾਤਾ ਜੀ, ਪਿਛਲੇ ਸਾਲ ਹੈ ਨਹੀਂ ਸੀਗਾ। ਆ ਗਿਆ ਬਾਬਾ ਬੁਰਹਾਨਪੁਰ ਗੁਰਦੁਆਰਾ ਵੱਡੀ ਸੰਗਤ। ਤੇ ਗੁਰੂ ਘਰ ਦੇ ਤੁਹਾਨੂੰ ਕਰਾਉਣੇ ਆ ਦਰਸ਼ਨ। ਤੇ ਇਹ ਆ ਗਿਆ ਜੀ ਗੁਰੂ ਘਰ ਦਾ ਨਕਸ਼ਾ ਸਾਰਾ, ਇਮਾਰਤ। ਤੇ ਇੱਧਰ ਆ ਗਿਆ ਨਿਸ਼ਾਨ ਸਾਹਿਬ ਜੀ। ਤੁਹਾਨੂੰ ਦਰਬਾਰ ਸਾਹਿਬ ਦੇ ਵੀ ਕਰਾਉਣੇ ਦਰਸ਼ਨ। ਲਓ ਜੀ, ਗੁਰਦੁਆਰਾ ਇਹ ਬਹੁਤ ਵੱਡਾ ਵੱਡੀ ਸੰਗਤ, ਤੇ ਬੈਕ ਸਾਈਡ ਵੀ ਗੁਰੂ ਘਰ ਦੇ ਗੁਰੂ ਘਰ ਹੀ ਹੈ ਜੀ। ਤੇ ਇਹ ਬੈਕ ਸਾਈਡ ਆ ਜੀ ਦਰਬਾਰ ਸਾਹਿਬ ਦੇ। ਇਹ ਮੇਰੇ ਹਿਸਾਬ ਨਾਲ ਪੁਰਾਣਾ ਜੀ, ਪਹਿਲਾਂ ਹੁੰਦਾ ਸੀ ਗੁਰੂ ਘਰ ਜਿਹੜਾ ਉਹ ਆ, ਤੇ ਹੁਣ ਨਵਾਂ ਇਹ ਬਣਿਆ ਸੀਗਾ। ਤੇ ਮਹਾਰਾਜ ਦਾ ਸਰੂਪ ਹੁਣ ਇੱਧਰ ਬਿਰਾਜਮਾਨ ਆ ਜੀ। ਤੇ ਹੁਣ ਚੱਲਦੇ ਹਾਂ ਆਪਾਂ ਜੀ ਪ੍ਰਸ਼ਾਦਾ ਛਕਣ। ਪ੍ਰਸ਼ਾਦਾ ਛਕ ਲਈਏ, ਪ੍ਰਸ਼ਾਦਾ ਛਕ ਕੇ ਫਿਰ ਅੱਗੇ ਨੂੰ ਚੱਲਦੇ ਹਾਂ, ਹਜ਼ੂਰ ਸਾਹਿਬ ਨੂੰ ਵਧਾਂਗੇ ਤੇ ਤੁਹਾਨੂੰ ਨਾਲ ਨਾਲ ਕਰਾਵਾਂਗੇ ਜੀ ਦਰਸ਼ਨ। ਲਓ ਜੀ, ਪ੍ਰਸ਼ਾਦਾ ਆਪਾਂ ਛਕ ਲਿਆ ਤੇ ਹੁਣ ਚਾਹ ਪੀ ਰਹੇ ਹਾਂਗੇ। ਤੇ ਇਹ ਆ ਜੀ ਲੰਗਰ ਹਾਲ, ਗੁਰਦੁਆਰਾ ਵੱਡੀ ਸੰਗਤ ਬੁਰਹਾਨਪੁਰ। ਬਾਬੇ ਨਾਨਕ ਦੀ ਪ੍ਰਥਾ ਹਮੇਸ਼ਾ ਚੱਲਦੀ ਆ ਤੇ ਚੱਲਦੀ ਰਹੂਗੀ ਜੀ। ਇਹ ਸਾਰਾ ਲੰਗਰ ਹਾਲ ਗੁਰੂ ਘਰ ਦਾ।
ਲਓ ਜੀ, ਮੱਥਾ ਟੇਕ ਆਏ ਤੇ ਹੁਣ ਆਪਾਂ ਚੱਲਦੇ ਆਂਗੇ ਅੱਗੇ, ਹਜ਼ੂਰ ਸਾਹਿਬ ਨੂੰ ਵੱਧਦੇ ਹਾਂ ਤੇ ਟਾਈਮ ਨਾਲ ਪਹੁੰਚੀਏ। ਤੇ ਤੁਰਦੇ ਨੇ, ਤਿਆਰੀ ਹੈ ਬੰਦੇ ਦੀ ਆਪਣੇ ਸਾਰਿਆਂ ਦੀ, ਤੁਰਨ ਵਾਲੇ ਨੇਗੇ। ਤੇ ਗੱਡੀ ਆਪਣੀ ਵੀ ਸਟਾਰਟ ਆ ਤੇ ਇੱਕ ਗੱਡੀ ਆਪਣੀ ਆਹ ਖੜੀ ਆ ਜੀ। ਤੇ ਸੰਗਤ ਆਪਣੀ ਸਾਰੀ ਰੈਡੀ ਰੈਡੀ ਆ ਗਈ ਤੇ ਆਪਣੇ ਬੰਦੇ ਵੀ ਬਹਿ ਗਏ ਤੇ ਚੱਲਦੇ ਆ ਹੁਣ ਫਿਰ ਤੁਹਾਨੂੰ ਦਿਖਾਉਣੇ ਅੱਗੇ ਚੱਲ ਕੇ ਰਾਹ 'ਚ। ਲਓ ਜੀ, ਸਾਰੀ ਖੇਤੀਬਾੜੀ ਕੇਲੇ ਦੀ ਆ।
ਬਾਲਦਾ ਨਹੀਂ ਬਣਾ ਦੇ ਮੂਵੀ।
ਤੇ ਆ ਇੱਧਰ ਵੀ ਸਾਰੇ ਕੇਲਾ ਹੀ ਆ।
ਆਹ ਦੇਖੋ ਜੀ, ਕੇਲੇ ਹੀ ਕੇਲਾ ਜੀ ਇੱਧਰ।
ਆਹ ਦੇਖੋ ਜੀ, ਆਹ ਮੁੰਡਾ ਕਹਿੰਦਾ ਕੇਲਾ ਲੈ ਕੇ ਜਾਣਾ ਹੈਂ। ਓਏ ਓਏ, ਲੈ ਇੱਧਰ ਵੀ ਬੀਜ ਆ, ਕੇਲੇ ਹੀ ਆ।
ਦੇਖੋ ਜੀ, ਇੱਧਰ ਵੀ ਕੇਲੇ ਹੀ ਕੇਲਾ। ਆਹ ਮੁੰਡੇ ਨੂੰ ਬਾੜ ਕੇ ਕੇਲੇ 'ਚ ਦੇਖਦੇ ਇਹਦਾ ਹਾਲ ਚਾਲ ਪੁੱਛਦੇ ਆ।
ਨਹੀਂ ਨਹੀਂ, ਆਹ ਮੁੰਡੇ ਨੂੰ ਇਹ ਹਟਦਾ ਨਹੀਂ ਧੱਕ ਪਾਉਣੋਂ।
ਆਹ ਦੇਖੋ ਜੀ ਕੇਲਾ।
ਇਹ ਰੌਣਕੀ ਬੰਦੇ ਤਾਂ ਕਿਤੇ ਕਿਤੇ ਮਿਲਦੇ ਨੇ। ਉਹ ਕੇਲਾ ਦੇ ਦੂ ਇਹ ਐ ਜੇ ਨਾ ਚੱਕ।
ਇਹ ਇਲਾਕਾ ਕਿਹੜਾ?
ਕੇਲਾ ਇਲਾਕਾ ਆ ਗਿਆ ਇਹ ਯਾਰ, ਮਹਾਰਾਸ਼ਟਰ ਦੇ ਹੀ ਆ ਗਿਆ।
ਮਹਾਰਾਸ਼ਟਰ ਦੇ ਵਿੱਚ ਹੈ ਜੀ।
ਬਸ ਮਹਾਰਾਸ਼ਟਰ ਦੇ ਵਿੱਚ ਆਪਣੀ ਐਂਟਰੀ ਹੋਈ ਹੋਈ ਆ।
ਕਾਲਾ ਕਹਿੰਦਾ 10,000 ਮੰਗ।
ਲਓ ਜੀ, ਆ ਮਹਾਰਾਸ਼ਟਰ 'ਚ ਹਜ਼ੂਰ ਸਾਹਿਬ ਤੋਂ 300 ਕਿਲੋਮੀਟਰ ਪਿੱਛੇ ਖੜ੍ਹੇ ਹਾਂ ਜੀ ਪੰਪ 'ਤੇ।
10 ਦੇ ਨਾ ਕਾਲਾ ਕਹਿੰਦਾ ਪੰਜ ਤਾਂ ਦੇਣਗੇ ਹੀ, ਪੰਜ ਦੇ ਦੇਣਗੇ।
ਆਹ ਆਪਣੇ ਬਰਨਾਲਾ ਜ਼ਿਲ੍ਹੇ ਦੇ ਸਟੈਂਡਰਡ ਕੰਪਨੀ ਦੀਆਂ ਮਸ਼ੀਨਾਂ ਜਾ ਰਹੀਆਂ ਨੇ ਜੀ,
ਸਾਡੇ ਕੋਲ ਕਿਹੜਾ ਇੰਨੇ ਹੈਗੇ ਨੇ, ਸਾਡੇ ਕੋਲ ਕਿਹੜਾ ਇੰਨੇ ਹੈਗੇ ਨੇ ਕਿੰਨੇ ਸਾਰੀ ਲਾਈ
ਬਾਹਰ ਭੇਜੀਆਂ ਹੋਣਗੀਆਂ ਜੀ ਇਹ। ਸਿਰਾ ਗੱਲਬਾਤ ਹੋਈ ਪਈ ਹੈ ਜੀ।
ਕਹੀ ਗੱਲ ਦਾ ਕੋਈ ਜਾਂਦੇ ਨੇ ਇਹਨਾਂ ਨੂੰ ਗੁਰੂ ਘਰ ਦਾ ਖਾਣੇ ਨੂੰ ਲੈਂਦੇ।
ਆਹ ਆਪਣੇ ਬੰਦੇ ਖੜ੍ਹੇ ਨੇਗੇ
ਨਾ
ਆਪ ਮੰਨਦਾ ਨਹੀਂ।
ਤੇ ਆਹ ਖੜ੍ਹੀ ਆਪਣੀ ਗੱਡੀ।
ਨਹੀਂ ਆਏ ਤੇ ਕੋਟੀ ਮੈਨੂੰ ਕਾਲੇ ਨੂੰ ਪਹਿਲਾਂ ਦੋ ਵਾਰੀ
ਹਾਈਵੇ ਰੋਡ ਬਹੁਤ ਵਧੀਆ ਜੀ। ਪਹਿਲਾਂ 100 120 ਕਿਲੋਮੀਟਰ ਤਾਂ ਇੰਦੌਰ ਤੋਂ ਖਰਾਬ ਹੀ ਸੀਗਾ ਤੇ ਉਸ ਤੋਂ ਬਾਅਦ ਹੁਣ ਜਾ ਕੇ ਰੋਡ ਵਧੀਆ ਆਇਆ ਜੀ। ਫਸਟ ਕਲਾਸ ਰੋਡ ਆ ਜੀ, ਸਿੱਧਾ ਹਜ਼ੂਰ ਸਾਹਿਬ ਤੱਕ। ਹੁਣ ਉਹ ਅੱਗੇ ਚੱਲ ਕੇ ਤੁਹਾਨੂੰ ਕਰਾਵਾਂਗੇ ਦਰਸ਼ਨ। ਲਓ ਜੀ, ਪੰਪ 'ਤੇ ਰੁਕੇ ਸੀ ਤੇਲ ਪਵਾਉਣ।
ਇੱਕ ਮਿੰਟ।
ਮੁੰਡਾ ਆਪਣਾ ਗੱਲ ਕਰਨ ਲੱਗਿਆ ਹੋਇਆ ਘਰ ਵਾਲੀ ਨਾਲ। ਕਮਾਲ ਦੀ ਗੱਲ ਆ, ਇਹਨਾਂ ਦੀ ਗੱਡੀ ਦੀ ਟੈਂਕੀਆਂ ਕਿਵੇਂ ਖਾਲੀ ਹੋਣ ਵਾਲੀਆਂ ਹੋ ਗਈਆਂ, ਸਮਝ ਨਹੀਂ ਆਉਂਦੀ। ਨਾਲ ਨਵੀਆਂ ਗੱਡੀਆਂ ਨੇ। ਆਪਣੀ ਗੱਡੀ ਫਿਰ ਵੀ 12 ਮਾਡਲ ਆ ਗਈ, ਧੂੜਾਂ ਪੱਟਦੀ ਆਈ ਹੈਗੀ ਤੇ ਆਹ ਟੈਂਕੀ ਹਜੇ ਤੱਕ ਅੱਧੀ ਪਈ ਹੈਗੀ।
ਲਓ ਜੀ, ਬੰਦਿਆਂ ਦੇ ਮਸਤੀ ਆਪਣੇ ਪੂਰੀ ਫੁੱਲ ਮਸਤ ਬੰਦੇ ਨੇ ਤੇ ਮਸਤ ਹੋਏ ਹੋਏ ਨੇ ਪਤੰਦਰ ਸਾਰੇ ਇੱਕੋ ਜਿਹੇ ਨੇ। ਚਲੋ ਇਹ ਵੀ ਜ਼ਰੂਰੀ ਆ, ਹੱਸਣਾ ਖੇਡਣਾ ਵੀ ਜ਼ਰੂਰੀ ਆ ਜੀ। ਗਿਆਨੀ ਹੋਰੇ ਬੰਦੇ ਪੂਰੇ ਚੋਬਰ ਨਾ, ਹਾਸੀ ਮਜ਼ਾਕ ਵਾਲੇ ਬੰਦੇ ਕਾਇਮ ਨੇ ਸਾਰੇ। ਲਓ ਜੀ, ਚੱਲਦੇ ਹਾਂ ਨੰਦੇੜ ਸਾਹਿਬ, ਜਾ ਕੇ ਕਰਾਉਂਦੇ ਆ ਦਰਸ਼ਨ ਫਿਰ ਉਹਨੂੰ। ਔਰ ਆਹ ਗੇਟ ਆ ਜੀ।
ਬੱਸ ਬੰਦ ਹੋ ਗਿਆ।
ਇੱਧਰ ਜਾਣਾ ਇਹਨੂੰ ਤਾਂ
ਇੱਧਰ ਨਹੀਂ, ਉਹ ਤੇ ਜਾਣਗੇ ਗਾਹਾਂ ਹੈਗਾ, ਹੋਰ ਹੈਗੇ ਨੇ ਇੱਧਰ ਫੁੱਲ ਆ।
ਬੜਾ ਔਖਾ ਇੱਥੇ ਤਾਂ ਨਹੀਂ ਲੱਗਦਾ ਕਮਰਾ ਮਿਲ ਜੂ।
ਉਹ ਆ ਗਿਆ
ਇੱਥੇ ਬਿਲਡਿੰਗਾਂ ਸਾਰੀਆਂ ਰੁਕੀਆਂ ਪਈਆਂ ਨੇ।
ਉਰੇ। ਫਿਰ ਨਵੇਂ ਸਾਲ ਤੇ ਮੰਮੀ ਸੰਗਤ ਪਹੁੰਚੀ ਹੋਈ ਆ। ਉਹ ਆ ਗਏ ਲੰਗਰ ਸਾਹਿਬ ਦੇ ਦਰਸ਼ਨ ਦੀ
ਕੱਲ੍ਹ ਨੂੰ ਸਾਰੀ ਸਾਰੇ
ਕੱਲ ਨੂੰ ਨਵਾਂ ਸਾਲ ਹੈ, ਸੰਗਤ ਵਾਲੀ ਜਾਂਦੀ ਹੈ।
ਡਿਊਟੀ ਬਾਬਾ ਨਿਧਾਨ ਸਿੰਘ ਜੀ।
ਚੱਲ ਵਧੀਆ, ਨਵੇਂ ਸਾਲ ਤੇ ਪਹੁੰਚ ਗਏ।
ਆ ਗਿਆ ਬਾਬਾ ਨਿਧਾਨ,
ਹੋਰ ਵਧੀਆ ਹੋ ਗਿਆ ਹਨਾ। ਹਾਂ। ਕੱਟੀ ਨਾ ਹਜੇ।
ਬਹੁਤ ਜ਼ਿਆਦਾ ਇਕੱਠ, ਸੰਗਤ ਬਹੁਤ ਜ਼ਿਆਦਾ ਆਈ ਹੋਈ ਆ।
ਬਾਬਾ ਨਿਧਾਨ ਸਿੰਘ ਦਾ,
ਖੜੀ ਆ ਬੱਸ
ਹਜੇ ਤਾਂ ਅਸੀਂ ਉਤਰੇ ਨਹੀਂ ਗੱਡੀ ਚੋਂ, ਗੱਡੀ ਜੀ ਹੈ।
ਬਾਬਾ ਨਿਧਾਨ ਸਿੰਘ ਦਾ।
ਬੱਸ ਵੀ ਆਈ ਹੋਈ ਆ ਆਲੂ ਵਾਲੀਆ।
ਇਹ ਸਾਹਮਣੇ ਲੰਗਰ ਹਾਲ ਆ ਸਾਰਾ,
ਹਾਂ ਓਏ।
ਇਹ ਵੀ ਆਪਣੀ ਸਾਡੇ ਏਰੀਏ ਦੀ ਬੱਸ ਆ, ਬਰਨਾਲੇ ਦੀ।
ਨਾਲੇ ਗੁਰਦੁਆਰਾ ਸਾਹਿਬ ਹੈਗਾ। ਬਾਅਦ ਉੱਪਰ ਜਾਊ ਆਪਣੀ ਗੱਡੀ।
ਆਹ ਖੜੀ ਆ ਆਲੂ ਵਾਲੀਆ
ਅੱਛਾ,
ਹਾਂ,
ਬੱਸ, ਇਹ ਵੀ ਸੰਗਤ ਨੂੰ ਲੈ ਕੇ ਆਈ ਆ।
ਬਹੁਤ ਸੰਗਤ ਆਈ ਹੋਈ ਆ ਪੰਜਾਬ ਤੋਂ
ਉਹ ਖੜੀ ਆ ਸਾਡੀ ਆਲੂ ਵਾਲੀਆਂ ਦੀ ਬੱਸ।
ਵੀ। ਇਹ ਸੰਗਤ ਬਹੁਤ ਆਈ ਹੋਈ ਆ ਬਈ ਪੰਜਾਬ ਤੋਂ ਆਪਣੇ।
ਇੱਕ ਬੱਸ ਸਾਡੀ ਆਹ ਖੜੀ ਆ, ਹੋਰ ਅੱਗੇ
ਇਹ ਆਲੂ ਵਾਲੇ ਤਾਂ ਨਹੀਂ, ਆਲੂ ਵਾਲੀ ਹੈ ਇਹੀ ਸੀ ਓਏ, ਪਿਛਲੀ ਵਾਰ ਇਹੀ ਸੀ, ਆਲੂ ਵਾਲੀ ਸੀ,
ਆ ਆ ਖੜੀ ਆਲੂ ਵਾਲੀ ਆ।
ਇਹਨੂੰ ਕਹਿੰਦੇ ਰੱਖ ਲਈ ਓਏ ਵਿੱਚ ਇਹ ਹਨਾ।
ਆਲੂ ਵਾਲੀ ਸੀ ਪਿਛਲੀ ਵਾਰ,
ਵੀਡੀਓ ਕਾਲ
ਬਰਨਾਲੇ ਦੀ ਆ।
ਐਤਕੀ ਵੀ ਆਈ ਆ।
ਆ ਤਾਹਾ ਮੰਜ਼ਲ ਦਿਖਾ ਓਏ,
ਜੀ ਪਹੁੰਚ
ਪਹੁੰਚ ਗਏ ਸਰਾਂ ਦੇ ਵਿੱਚ।
ਤਾਹਾ ਹੈ ਜੇ ਮੈਨੂੰ ਫੜਾ
ਗਏ। ਅਸਾਂ ਦਾ ਨਾਂ ਹੈਗਾ।
ਸੰਤ ਬਾਬਾ ਨਿਧਾਨ ਸਿੰਘ ਜੀ NRI ਯਾਤਰੀ ਨਿਵਾਸ,
ਆਏ ਆਏ ਦਿਖਾ।
ਚੱਲ ਚੱਲ, ਉੱਪਰ ਹੀ ਚੱਲ, ਗੱਡੀ ਉੱਪਰ ਹੀ ਲੈ ਚੱਲ,
ਸਾਨੂੰ
ਇਹਦੀ
ਉੱਪਰ ਹੀ ਜਾਊ ਗੱਡੀ।
ਉੱਪਰ ਹੀ ਜਾਊ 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 ਜਾਊ।
ਪਾਰਕਿੰਗ ਉੱਪਰ ਆ ਜੀ।
ਲਓ ਜੀ, ਚੱਲਦੇ ਆ ਗੱਡੀ ਨੂੰ ਲੈ ਕੇ ਉੱਪਰ।
ਬਸ ਆ ਗਿਆ ਹਾਂ, ਇੱਥੇ ਗੱਡੀ ਖੜਦੇ ਆ, ਅਲਾਰਮ ਮਾਰਦੇ। ਟਰੈਕਟਰ ਦੇਖ ਹੋਣਗੇ, ਦੇਖਿਓ ਇੱਥੇ ਕਿੰਨੇ ਖੜੇ ਹੋਣਗੇ ਮੇਰੇ ਹਿਸਾਬ ਨਾਲ।
ਉਹ ਖੜਾ ਟਰੈਕਟਰ ਟਰਾਲੀ ਇੱਕ ਦਾ।
ਟਰੈਕਟਰ
ਉਹੀ ਆ ਤਾਂ।
ਆਪਣੇ H2 ਵਾਲੇ ਆਏ ਸੀ ਇੱਥੇ, ਪਤਾ ਨਹੀਂ ਜੇ ਜਲੰਧਰ ਏਰੀਏ ਦੇ ਸ਼ੋਅ ਹੌਲੈਂਡ ਟਰੈਕਟਰ ਲੈ ਕੇ, ਉਹਨਾਂ ਨੇ ਵੀ ਉਰੇ ਲਾਇਆ ਸੀਗਾ।
ਚਲੋ ਗੱਡੀ ਲਾ ਲਈਏ ਫੇਰ ਦਿਖਾਉਣੇ ਤੁਹਾਨੂੰ।
KC tractor ਸੀਗਾ ਤੇ ਇੱਕ ਫਾਰਮ ਟਰੱਕ
ਫਿਰ ਲਾਵੇਂਗਾ ਫੋਨ ਜੱਸੋ ਤੂੰ?
ਨਹੀਂ ਮੈਂ ਦੇਖੀ ਹੁਣ
ਆਹ ਆਪਣੇ ਟਰਾਲੀ 'ਚ ਆਏ ਹੋਏ ਨੇ ਜੀ।
ਬਸ ਠੀਕ ਆ।
ਥੱਲੇ ਉਤਰ ਕੇ ਕਹ।
ਲਓ ਜੀ ਬਾਈ 855 ਲੈ ਕੇ ਆਇਆ ਹੋਇਆ ਹੈਗਾ। ਤੇ ਆਹ ਟਰਾਲੀ ਆ। ਲਓ ਜੀ, ਆਹ ਗੱਡੀ ਆਪਣੇ ਪੂਰੇ ਲਾਤੀ ਤੇ ਇਹ ਆਪਣੇ ਵਾਲੀ ਗੱਡੀ ਉਹ ਗਾਹਾਂ ਲੈ ਚੱਲੇ। ਤੇ ਆਹ ਇੱਕ ਟਰੈਕਟਰ ਹੋਰ 855 ਵਾ ਜੀ।
ਚੰਗਾ ਆਪ ਹੀ ਕਿਹੜਾ ਵੀ ਖਾ ਲਈ ਆ।
ਤੇ ਆਹ ਹੁੰਦੀ ਹੈ ਜੀ ਮਨ ਦੀ ਸ਼ਰਧਾ, ਇਹਨਾਂ ਨੇ ਆਉਣਾ ਗਾ, ਟਰੈਕਟਰ ਲੈ ਕੇ ਆ ਗਈ ਸੰਗਤ, ਬਹੁਤ ਆਉਣ ਲੱਗ ਗਈ ਹੁਣ ਤਾਂ। ਕਿਸੇ ਦਿਨ ਨੂੰ ਫਤਿਹਗੜ੍ਹ ਸਾਹਿਬ ਵਾਂਗੂ ਪੂਰਾ ਫੁੱਲ ਸੰਗਤ ਟਰੈਕਟਰ ਟਰਾਲੀ ਲੈ ਕੇ ਆਇਆ ਕਰੂਗੀ। ਤੇ ਉਹ ਤੇ ਆਪਣੀ ਗੱਡੀ ਲਵਾ ਦਈਏ ਦੇਖ ਕੇ ਜੇ। ਉੱਥੇ ਜੇ ਲਾ ਦੇ,
ਗੱਡੀ ਸਿੱਧੀ ਕਰ ਦੇਣਾ ਇੱਧਰ ਨੂੰ ਮੋੜ ਤੇ ਉੱਥੋਂ ਐ ਸਿੱਧੀ ਉੱਤੇ ਬਾਈਕ ਲਾ ਕੇ ਮੁੜ ਕੇ ਤੇ ਮੁੜ ਜੂ।
ਖੜ ਜਾ ਖੜ ਜਾ,
ਇਧਰੋਂ ਚੜਾ ਕੇ ਮੋੜੀ ਗੱਡੀ ਇੱਧਰ ਨੂੰ।
ਲਾਵਾਂਗੇ ਕਿੱਥੇ?
ਇੱਥੇ ਬਾਈਕ ਨਾਲ ਪੁਲਿਸ ਲਾਵਾਂਗੇ।
ਅੱਛਾ ਉਧਰ ਹੀ। ਆਹ ਗੱਡੀ ਕਿਵੇਂ ਅੰਦਰ ਜਿਹਨੂੰ ਘੜੂਸੀ ਵੀ ਆ।
ਆ 13 ਨੰਬਰ ਖੜੀ ਆ, ਇੱਕ ਹੋ ਖੜੀ ਆ ਸਕਾਰਪੀਓ। ਚੱਲ ਚੱਲ
ਚੱਲ ਚੱਲ ਚੱਲ, ਜਾਣ ਦੇ ਜਾਣ ਦੇ,
ਚੱਲ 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 ਚੱਲ
ਚੱਲ ਚੱਲ ਚੱਲ ਚੱਲ, ਮੂਹਰੇ ਨਹੀਂ ਜਗ੍ਹਾ ਰਹਿਣੀ ਯਾਰ ਹਨਾ।
ਚੱਲ ਚੱਲ ਚੱਲ। ਆਉਣ ਦੇ ਆਉਣ ਦੇ ਆਉਣ ਦੇ ਆਉਣ ਦੇ, ਚੱਲ ਚੱਲ ਚੱਲ।
ਚੱਲ ਚੱਲ, ਲਾਵਾਂਗੇ ਆਪਾਂ ਕਿੱਥੇ ਬੀਜੇ ਨੂੰ।
ਇਹ ਆਪੀ ਆਊ ਕਿਤੇ ਇਹ। ਇੱਕ ਆ ਖੜੀ ਆ 13 ਨੰਬਰ।
13 ਨੰਬਰ, ਇਹ 12 ਗਈ ਆ, PV 13 number ਆਪਣੇ ਜ਼ਿਲ੍ਹੇ ਦੀ ਸੰਗਰੂਰ ਦੀ।
ਆ ਖੜੀ ਆ 13 ਨੰਬਰ। ਆਇਓ।
ਤੇ ਬਹੁਤ ਗੱਡੀਆਂ ਆਈਆਂ ਹੋਈਆਂ ਨੇ। ਆਹ ਖੜੀ ਹੈ ਇੱਕ ਸਾਡੇ ਜ਼ਿਲ੍ਹੇ ਦੀ PV number, Scorpio ਨਵਾਂ ਮਾਡਲ।
ਆ ਮਾਨਸਾ ਦੀ ਆ। ਆ ਮਾਨਸਾ ਨੰਬਰ ਆ।
ਤੇ ਮਾਨਸਾ,
ਕੋਈ ਨੰਬਰ ਆ।
ਠੀਕ ਹੈ। ਚਲੋ ਜੀ, ਗੱਡੀ ਲੱਗ ਗਈ ਆਪਣੀ। ਲੈ ਬੀਜੇ ਦੇਖ ਕੇ ਲਵਾ ਯਾਰ।
ਆ ਮੋਗਾ ਨੰਬਰ।
ਹੋਰ ਚੱਲ ਚੱਲ ਚੱਲ, ਆਉਣ ਦੇ ਆਉਣ ਦੇ, ਚੱਲ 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 ਚੱਲ, ਆਉਣ ਦੇ ਆਉਣ ਦੇ, ਚੱਲ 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 ਚੱਲ, ਆਉਣ ਦੇ, ਚੱਲ ਚੱਲ, ਆਉਣ ਦੇ।
ਮੂਹਰੇ ਤਾਂ ਵਾਧੂ ਪਈ ਹੈ ਜਗ੍ਹਾ, ਆਉਣ ਦੇ ਪਿੱਛੇ। ਚੱਲ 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 ਚੱਲ, ਬਸ। ਚੱਲ ਚੱਲ, ਖੜ ਜਾ ਬੀਜਾ, ਇੱਧਰ ਮੂਹਰੇ ਧਿਆਨ ਰੱਖੀ। ਚੱਲ ਆਉਣ ਦੇ, ਚੱਲ ਚੱਲ, ਆਉਣ ਦੇ, ਆਉਣ ਦੇ, ਚੱਲ ਚੱਲ, ਬਸ ਬਸ, ਚੱਲ ਚੱਲ, ਆਉਣ ਦੇ, ਚੱਲ ਚੱਲ ਚੱਲ, ਵਾਧੂ ਹੈ ਜਗ੍ਹਾ, ਚੱਲ, ਬਸ ਬਸ, ਹੋਰ ਨਾ ਬਾਏ ਕਰੀ। ਲਓ ਜੀ, ਆਹ ਸਰਾਂ ਦੇ ਵਿੱਚ ਕਮਰਾ ਤਾਂ ਆਪਾਂ ਨੂੰ ਨਹੀਂ ਮਿਲਿਆ ਤੇ ਪਰ ਗੱਡੀ ਆਪਾਂ ਨੇ ਉੱਪਰ ਲਾ ਜਾਂਦੀ ਤੇ ਇੱਧਰ ਦੀ ਲਿਜਾ ਕੇ ਗੱਡੀ ਉੱਪਰ ਲਾ ਜਾਂਦੀ। ਤੇ ਹੁਣ ਦੇਖਦੇ ਹਾਂ ਕਮਰਾ ਫਿਰ ਕਿੱਥੇ ਮਿਲਦਾ ਹੈਗਾ। ਉਹ ਖੜ੍ਹੇ ਨੇ ਬੰਦੇ ਆਪਣੇ ਨਾਲ ਦੇ ਸਾਰੇ। ਲਓ ਜੀ, ਸਰਾਂ ਸਾਰੀਆਂ ਫੁੱਲ ਨੇ ਤੇ ਸਿਫਾਰਸ਼ ਵਾਲੇ ਨੂੰ ਕਿਸ ਨੂੰ ਕਮਰਾ ਮਿਲਦਾ ਗਾ। ਤੇ ਆਪਣੇ ਨਾਲ ਤਾਂ ਹੈਗਾ, ਆਪਾਂ ਤਾਂ ਬਾਬਾ ਨੂੰ ਜਾਣਦੇ ਹਾਂ ਤੇ ਕਮਰੇ ਦਾ ਜੁਗਾੜ ਕਰ ਲਾਂਗੇ। ਆਹ ਆਪਣੇ ਲਵੋਂ ਯਾਤਰਾ ਲੈ ਕੇ ਆਈ ਹੋਈ ਹੈ ਜੀ, ਆਪਣੇ ਨਾਲ ਦੇ ਪਿੰਡ ਦੀ ਡਰਾਈਵਰ ਨੇਗੇ ਜਾਣ ਪਛਾਣ ਵਾਲੇ। ਆਲੂ ਵਾਲਿਆਂ ਦੀ ਬੱਸ ਸੰਗਤ ਲੈ ਕੇ ਆਈ ਹੋਈ ਹੈ ਜੀ। ਉਹ ਖੜ੍ਹੇ ਨੇ ਆਪਣੇ ਨਾਲ ਦੇ ਸੰਗਤ। ਇਹ ਖੜ੍ਹੀ ਆ ਬੱਸ ਜੀ, ਇੱਕ ਬੱਸ ਅੱਜ ਚਲੀ ਗਈ, ਉਹ ਸਾਨੂੰ ਰਾਹ 'ਚ ਮਿਲੀ ਸੀ ਇੰਦੌਰ। ਕੰਟੀਨ। ਇਹ ਖੜ੍ਹੀ ਹੈ ਜੀ ਆਲੂ ਵਾਲੀ ਆ ਤੇ ਅੱਗੇ ਚਾਰ ਬੱਸਾਂ ਹੋਰ ਨੇ ਇਹਨਾਂ ਦੀਆਂ ਆਲੂ ਵਾਲਿਆਂ ਦੀਆਂ ਤੇ ਉਹ ਖੜ੍ਹੀਆਂ ਨੇ। ਲੋ ਜੀ, ਸੰਗਤ ਆਪਣੇ ਬਹੁਤ ਆਈ ਹੋਈ ਆ। ਆਹ ਵੀ ਆਪਣੇ ਏਰੀਏ ਦੀ ਬੱਸ ਆ, PB 13।
ਤੇ ਮੈਂ ਨਾ ਕਿੱਥੋਂ ਆਏ ਆ ਬਹਿ ਕੇ ਬੱਸਾਂ 'ਚ।
ਤੇ ਪਵਿੱਤਰ ਯਾਤਰਾ ਸ੍ਰੀ ਹਜ਼ੂਰ ਸਾਹਿਬ ਆਲੂ ਵਾਲੀ ਆ ਜੀ।
ਆ ਵੀ ਆਲੂ ਵਾਲੀ ਆ।
ਹਾਂ, ਇੱਕ ਆਹ ਖੜ੍ਹੀ ਆ ਜੀ।
ਆਗਰਾ ਤੇ।
ਲਓ ਜੀ, ਬਾਬੇ ਨੇ ਆਪਣਾ ਪ੍ਰਬੰਧ ਕਰ ਹੀ ਦਿੱਤਾ ਕਮਰੇ ਦਾ ਵਿਚਾਰੇ ਨੇ। ਤੇ ਇਹ ਇੱਥੋਂ ਦਰਬਾਰ ਸਾਹਿਬ ਦੇ ਦਰਸ਼ਨ ਹੁੰਦੇ ਜੀ। ਉਧਰ ਸਰੋਵਰ ਆ ਗਿਆ ਤੇ ਉਹ ਨੀਚੇ ਖੜੀ ਆਪਣੀ ਗੱਡੀ ਤੇ ਉਹ ਸਾਹਮਣੇ ਆ ਗਿਆ ਜੀ ਲੰਗਰ ਹਾਲ। ਆਹ ਲੰਗਰ ਹਾਲ ਆ ਜੀ। ਤੇ ਆਪਣਾ ਕਮਰਾ ਦਿਖਾਉਣਾ ਉਹਨੂੰ, ਆਪਣੇ ਬੰਦੇ ਫਿਰਦੇ ਨੇ।
ਕਿ ਆਪਾਂ ਇੱਥੇ ਹਰ ਸਾਲ ਆਉਂਦੇ ਹਾਂ।
ਤੇ ਆ ਗਿਆ ਆਪਣਾ ਕਮਰਾ ਜੀ। ਤੇ ਕਮਰਾ ਬਾਬੇ ਨੇ ਖੁੱਲ੍ਹੇ ਡੁੱਲੇ ਦਾ ਵਧੀਆ ਪ੍ਰਬੰਧ ਕਰਤਾ।
ਹਾਂ, ਤੱਕ ਗਿਆ ਬਾਬਾ ਮੇਰੇ ਸਾਹਮਣੇ।
ਤੇ ਹੁਣ ਚੱਲਦੇ ਹਾਂ ਪ੍ਰਸ਼ਾਦਾ ਛਕਣ। ਤੇ ਆਪਾਂ ਸਾਲ ਬਾਅਦ ਆਉਣੇ ਤਾਂ ਹੈਗੀ ਆ ਜੀ, ਤਾਂ ਕਰਕੇ ਆਪਾਂ ਇੱਥੇ ਹੀ ਆਏ ਹਾਂ ਨਾਨਕਸਰ ਗੁਰਦੁਆਰੇ। ਨਵੇਂ ਸਾਲ 'ਤੇ ਸੰਗਤ ਜ਼ਿਆਦਾ ਹੋਣ ਕਰਕੇ ਰਿਹਾਇਸ਼ ਦਾ ਪ੍ਰਬੰਧ ਹੁੰਦਾ ਨਹੀਂ। ਤੇ ਮੈਂ ਕਹਿਣਾ ਅੱਧੀ ਸੰਗਤ ਬਾਹਰ ਸਰਾਂ 'ਚ ਹੀ ਪਈ ਹੈ ਜੀ। ਸਰਾਂ ਦੇ ਵਿੱਚ ਤਾਂ ਹੋ ਨਹੀਂ ਰਿਹਾ ਜੀ ਪ੍ਰਬੰਧ ਸੰਗਤ ਦੇ ਪੈਣ ਦਾ, ਅਤੇ ਬਾਹਰ ਹੀ ਆਪਦੇ ਸਾਧਨਾਂ 'ਚ ਹੀ ਬਾਹਰ ਹੋਟਲਾਂ ਦੇ ਵਿੱਚ ਰਿਹਾਇਸ਼ ਕਰ ਰਹੇ ਨੇ। ਨਵੇਂ ਸਾਲ 'ਤੇ ਸੰਗਤ ਹੁਣ ਆਪਣੇ ਜਿਵੇਂ ਫਤਿਹਗੜ੍ਹ ਸਾਹਿਬ ਇਕੱਠ ਹੁੰਦਾ ਗਾ, ਉੱਦਾਂ ਹੀ ਹੁਣ ਇੱਥੇ ਵੀ ਬਹੁਤ ਜ਼ਿਆਦਾ ਇਕੱਠ ਹੋਣ ਲੱਗ ਗਿਆ। ਨਵੇਂ ਸਾਲ 'ਤੇ ਹੁਣ ਸੰਗਤ ਆਪਣੇ ਪੰਜਾਬ ਦੀ ਬਹੁਤ ਜ਼ਿਆਦਾ ਆਉਂਦੀ ਹੈ।
ਇਹ ਤਾਂ ਬੋਰਡਰ ਮਾਰਨਾ ਹੋਊਗਾ।
ਅਤੇ ਲਓ ਜੀ, ਆਹ ਆਪਣਾ ਕਮਰਾ, ਬਾਬੇ ਦੀ ਕਿਰਪਾ ਨਾਲ ਕਮਰਾ ਵੀ ਆਪਾਂ ਨੂੰ ਮੂਸੇ ਵਾਲੇ, ਸਿੱਧੂ ਮੂਸੇ ਵਾਲੇ ਬਾਈ ਦੀ ਚੁਆਇਸ ਦਾ ਮਿਲਿਆ। 5911 ਨੰਬਰ ਆਪਾਂ ਆਪ ਲਾ ਲੈਂਦੇ ਹਾਂ, 5911 ਮਿਲ ਗਿਆ ਜੀ, 59 ਨੰਬਰ ਕਮਰਾ ਲੱਕੀ। ਤੇ ਚਲੋ ਆਹ ਸਾਰੀਆਂ ਸਰਾਂ ਨੇ ਜੀ। ਤੇ ਇਹ ਨਿਸ਼ਾਨ ਸਾਹਿਬ ਆ ਗਿਆ ਜੀ, ਖਾਲਸੇ ਦਾ ਖੰਡਾ। ਚੱਲਦੇ ਹਾਂ ਥੱਲੇ।